ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਇੱਕ ਖੁਸ਼ਖਬਰੀ ਤੁਹਾਨੂੰ ਦੇ ਰਹੇ ਹਾਂ ਜੀ ਆਪਾਂ। ਸਾਡਾ ਗਾਣਾ ਆ ਰਿਹਾ ਜੀ ਤੇ ਸਾਡੇ ਗਾਣੇ ਦੀ ਜਿਹੜੀ ਸ਼ੂਟਿੰਗ ਆ ਉਹ ਹੈਗੀ ਪਰਸੋਂ ਨੂੰ, ਤੇ ਕਿਹਨੂੰ ਕਿਹਨੂੰ ਸਾਡੇ ਗਾਣੇ ਦੀ ਵੇਟ ਆ ਸਾਰੇ ਜਣੇ ਜਰੂਰ ਦੱਸਿਓ। ਤੇ ਗਾਣੇ ਦੇ ਵਿੱਚ ਮਾਡਲ ਪ੍ਰੀਤ ਆ ਤੇ ਮੈਂ ਆ ਤੇ ਆਪਣੇ ਭਾਈ ਹੁਣੀ ਆ, ਭਾਈ ਉਹਨਾਂ ਦਾ ਗਾਣਾ ਆ, ਤੇ ਕਿਹਨੂੰ ਕਿਹਨੂੰ ਗਾਣੇ ਦੀ ਵੇਟ ਆ ਸਾਰੇ ਜਣੇ ਜਰੂਰ ਦੱਸਿਓ। ਤੇ ਜਿਹੜਾ ਗਾਣਾ ਸਾਡਾ ਪੂਰਾ ਰੈਡੀ ਹੋ ਗਿਆ ਆ ਤੇ ਜਿਹੜੀ ਗਾਣੇ ਦੀ ਸ਼ੂਟਿੰਗ ਆ ਉਹ ਆਪਣੀ ਪਰਸੋਂ ਨੂੰ ਹੋਣੀ ਆ। ਤੇ ਮੈਂ ਕਹਿੰਦਾ ਵੀ ਗਾਣਾ ਬਹੁਤ ਹੀ ਵਧੀਆ ਆ, ਤੇ ਕਿਹਨੂੰ ਕਿਹਨੂੰ ਵੇਟ ਆ ਗਾਣੇ ਦੀ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ
ਗਾਣੇ ਦਾ ਨਾਂ ਹੈਗਾ ਚੋਕਲੇਟ ਜਿਹੀਆਂ ਗੱਲਾਂ, ਤੇ ਇਹਨਾਂ ਦੋਵਾਂ ਨੇ ਕਰਨਾ ਵਿੱਚ ਸ਼ੂਟ।
ਤੇ ਗਾਣੇ ਬਾਕੀ ਤੇ ਤੁਸੀਂ ਸਾਰਿਆਂ ਨੇ ਇਹ ਵੀ ਦੱਸਣਾ ਗਾਣੇ ਦਾ ਕਿਹੜਾ ਕਿਹੜਾ ਟੱਪਾ ਤੁਹਾਨੂੰ ਕਿਹੜਾ ਵਧੀਆ ਲੱਗਾ, ਤੇ ਸ਼ੂਟਿੰਗ ਦੀ ਵੀਡੀਓ ਦੀ ਜਿਹੜੀ ਸ਼ੂਟਿੰਗ ਦੀ ਵੀਡੀਓ ਆ ਤੇ ਬਲੌਗ ਆ ਉਸ ਦੀ ਕਿਹਨੂੰ ਕਿਹਨੂੰ ਵੇਟ ਹੈ ਇਹ ਵੀ ਦੱਸਿਓ।
ਲਾਈਕ, ਕਮੈਂਟ, ਸ਼ੇਅਰ
ਤੇ ਤੁਸੀਂ ਇਹ ਸਾਰਿਆਂ ਨੇ ਕਮੈਂਟ 'ਚ ਦੱਸਿਓ ਵੀ ਜਿਹੜੀ ਆਪਣੀ ਸ਼ੂਟਿੰਗ ਹੋਣੀ ਆ ਉਹਦਾ ਆਪਾਂ ਬਲੌਗ ਅਪਲੋਡ ਕਰੀਏ। ਜੇ ਤੁਸੀਂ ਕਹੋਗੇ ਕਰ ਦਿਓ, ਫਿਰ ਆਪਾਂ ਸ਼ੂਟਿੰਗ ਦਾ ਬਲੌਗ ਵੀ ਅਪਲੋਡ ਕਰਾਂਗੇ ਤੇ ਵੀਡੀਓ ਤਾਂ ਆਪਾਂ ਪਾਉਣੀ ਪਾਉਣੀ ਆ। ਤੇ ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ love you all, thank you.
ਰਸੋਈ 'ਚ ਜਾਂਦਾ, ਉਹ ਕਹਿੰਦਾ ਉੱਥੋਂ ਮੈਂ ਕੋ ਖਾਣਾ ਆ।
ਮਾਊ ਕਹਿੰਦਾ ਉਹਨੂੰ, ਕਹਿੰਦਾ ਮਾਊ, ਕਹਿੰਦਾ ਮਾਊ।
ਉਹ ਕਹਿੰਦਾ ਮੈਂ ਮੰਨੂ ਦੀ ਚੀਜ਼ੀ ਖਾਣੀ।
ਨੰਨੂ ਗੱਡੀ ਤੇ ਬਿਠਾ ਇਹਨੂੰ, ਇਹਨੂੰ ਗੱਡੀ ਤੇ ਬਿਠਾ ਇਹਨੂੰ।
ਨੰਨੂ ਤੇਰੀ ਫਰੂਟੀ ਪੀਣੀ ਉਹਨੇ।
ਨੰਨੂ ਕਹ ਗੱਡੀ ਤੇ ਬਿਠਾ। ਨੰਨੂ ਨੂੰ ਕਹ ਗੱਡੀ ਤੇ ਬਹਿ। ਸਕੂਟੀ ਕਹਿੰਦਾ। ਲੈ ਲੈ ਮੋੜ ਤਾਂ ਉਹ। ਲੋ ਜੀ, ਨਵਾਂ ਮੈਂਬਰ ਆ ਗਿਆ ਇੱਕ, ਨਿਊ ਮੈਂਬਰ।
ਇੱਥੇ ਬਹੁਤ ਸੋਹਣਾ ਲੱਗਦਾ ਏ।
ਮਨਵੀਰ ਆ ਦੇ, ਆ ਦੇ, ਹੌਲੀ ਹੌਲੀ ਆ, ਹੌਲੀ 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 ਆ, ਹੌਲੀ ਹੌਲੀ। ਦੇਖੀ ਦੇਖੀ ਦੇਖੀ।
ਉਹ ਡੋਗੀ, ਨੰਨੂ ਡੋਗੀ ਪੈਂਦਾ
ਨਹੀਂ ਨਹੀਂ ਨਹੀਂ, ਕੁਛ ਨਹੀਂ ਕਹਿੰਦਾ। ਲੈ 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 ਲੈ, ਉਹਦਾ ਦੇਖ ਕਿੱਧਰ।
ਖੁਸ਼ੀ ਦੇ ਚੜੀ ਉਹਨੂੰ ਐ ਨਾ।
ਡ
ਸੋਹਣਾ ਲੱਗਾ ਓਏ ਮਨਵੀਰ, ਤੇਰੇ ਵਰਗਾ।
ਹੱਥ ਦੇ ਕਿੱਦਾਂ ਵੇਖਦਾ ਸਿਰ ਤੇ ਉਹਦੇ ਜਾ ਹੱਥ ਕਿੱਦਾਂ ਵੇਖਦਾ ਜੇ ਸਿਰ ਤੇ, ਹੱਥ ਕਿੱਦਾਂ ਵੇਖਦਾ ਆ।
ਹੈ।
ਆ ਲੈ।
ਇਹ ਥੱਲੇ ਰੱਖ ਦੇ, ਥੱਲੇ ਰੱਖ।
ਆ ਜਾ, ਥੱਲੇ ਰੱਖ ਲੈ ਜਾ।
ਉਹ ਬੂਹਾ ਭੇੜ ਦਾ।
ਚਲੋ ਕਹਿੰਦਾ ਚਲੋ। ਨਹੀਂ ਨਹੀਂ।
ਮਨਵੀਰ।
ਇਹ ਹੁਣ ਰਜਤ ਹੁਣ ਆਂਦੀ।
ਇਹ ਆ ਕੁੱਤਾ ਆਂਟੀ।
ਅੱਛਾ ਜੀ, ਜਿਹੜੀ ਪਹਿਲਾਂ ਸੀ।
ਉਹ ਘਰੇ ਹੀ ਆ।
ਉਹ ਵੀ ਹੈਗੀ ਆ।
ਅੱਛਾ।
ਨੰਨੂ ਖੇਲ ਲੈ ਜਾ।
ਇਹ ਵੀ ਸੋਹਣਾ ਹੈ ਨਾ।
ਇਹ ਤੁਹਾਡੇ ਲਈ ਲਿਆਂਦਾ।
ਇਹ ਲੈ ਲਿਆ ਆਪਾਂ।
ਐਡਾ ਸਾਰਾ।
2 ਮਹੀਨੇ ਦਾ ਬੱਚਾ ਆਇਆ ਇਹ।
ਇਹਦਾ 2 ਮਹੀਨੇ ਦਾ ਬੱਚਾ।
ਡਰ ਗਿਆ।
ਨੰਨੂ ਖੇਲ ਲੈ, ਖੇਲ ਲੈ। ਹੈਂ? ਇਹ ਭਰਾਵਾ ਇਹ ਬਾਹਰ ਆਇਆ ਇੱਥੇ ਥੋੜਾ।
ਨਹੀਂ, ਨਹੀਂ, ਇਹ ਇਹ ਬਹੁਤ ਫਰੈਂਡਲੀ ਕੁੱਤਾ।
ਇਹ ਬਹੁਤ, ਇਹਦੇ ਅੱਖਾਂ ਦੇਖੀਆਂ?
ਨੀਲੀਆਂ ਅੱਖਾਂ। ਇਹ ਇੰਪੋਰਟਡ ਆ, ਜਿੱਦਾਂ ਬਾਹਰੋਂ ਇੰਪੋਰਟਡ।
ਨੀਲੀਆਂ ਆ। ਥੱਲੇ ਆ ਕੇ ਦੇਖ ਮੰਮੀ ਅੱਖਾਂ ਇਹਦੀਆਂ। ਆਓ ਥੱਲੇ ਮੜਾ।
ਚਾਹ ਪੀਣੀ ਤੇ ਭਾਈ?
ਨਹੀਂ ਨਹੀਂ ਵੀਰੇ, ਚਾਹ ਪੀ ਕੇ ਆਏ ਘਰੋਂ।
ਦੱਸੋ, ਰੋਟੀ ਪਾਣੀ ਨਹੀਂ?
ਲੋ ਜੀ, ਲੋ ਜੀ, ਲੋ ਜੀ, ਸਾਡਾ ਹਸਕੀ। ਓ ਲੈ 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 ਲੈ।
ਹੈਂ? ਓਏ ਓਏ, ਦੇਖ ਦੇਖ, ਗਲਾਸਾਂ ਨੂੰ ਚੱਲਾ ਹੀ ਪੈਣ ਲੱਗਾ ਹੀ ਗਲਾਸਾਂ ਨੂੰ। ਆ ਮਨਵੀਰ ਦਾ ਗਲਾਸ ਆ ਤੇ ਵੱਖਰਾ ਆ। ਆ ਲੈ ਪੁੱਤ, ਉਹਨੇ ਪੀ ਲੈਣਾ ਪਾਲਾ ਪਹਿਲਾਂ ਪਹਿਲਾਂ ਹੀ। ਆ ਗਿਆ, ਉਹ ਆ ਗਿਆ।
ਫੱਲਾ ਫੱਲਾ।
ਉਹਦੇ ਲੱਗ ਗਈ।
ਉਹਦੇ ਉਹਨੂੰ ਪਤਾ ਨਾ ਉਹ ਖੜਕਾਉਂਦੀ ਨਾ, ਉਹ ਦੇਖ ਉਹਦੇ ਪਿੱਛੇ ਪਿੱਛੇ ਆ ਨਾ।
ਹਾਂ।
ਇੱਥੇ ਮੰਮੀ ਦੇ ਪਿੱਛੇ ਪਿੱਛੇ ਘਰੇ।
ਉਹ ਹਜੇ ਬੱਚਾ ਨਾ 2 ਮਹੀਨੇ ਦਾ। ਬ੍ਰੈਡ ਖਾ ਲੈਂਦਾ?
ਬ੍ਰੈਡ ਖਾ ਲੈਂਦਾ।
ਜੱਫੀ ਪਾ ਲਾ ਨਾ, ਜੱਫੀ ਪਾ ਲਾ ਪੁੱਤ, ਜੱਫੀ ਪਾ ਲਾ, ਜੱਫੀ ਪਾ ਲਾ। ਚਾਬੀ ਚਾਬੀ ਲਾ।
ਨਾ, ਮੈਨੂੰ ਪਾ ਦਿਓ ਚਾਬੀ। ਜਾਓ।
ਮੈਨੂੰ ਜੱਫੀ ਪਾ ਲਾ।
ਆ ਜਾ, ਆ ਜਾ।
ਜੱਫੀ ਪਾ, ਜੱਫੀ ਪਾ, ਜੱਫੀ ਪਾ, ਜੱਫੀ ਪਾ ਲਾ। ਨਹੀਂ ਕੁਛ
ਨਹੀਂ, ਨਹੀਂ, ਇਹ ਭਾਵੇਂ ਇਹਨੂੰ ਚੱਕ ਕੇ ਜਿੱਦਾਂ ਮਰਜ਼ੀ ਮਰੋੜ ਦੇਵੇ, ਭਾਵੇਂ ਮੂੰਹ ਹੱਥ ਪਾ ਲਵੇ, ਕੁਛ ਨਹੀਂ ਕਹਿਣਾ।
ਨਹੀਂ ਪੈਂਦਾ।
ਉਹ ਗੱਲ ਨਹੀਂ, ਚੱਕ ਲਾ, ਚੱਕ ਲਾ, ਮੈਨੂੰ ਚੱਕ ਲਾ।
ਜਮਾ ਫਰੈਂਡਲੀ ਆ।
ਰਸੋਈ 'ਚ ਜਾਂਦਾ, ਉਹ ਕਹਿੰਦਾ ਉੱਥੇ ਮੈਂ ਕੁਛ ਖਾਣਾ ਆ।
ਆਜਾ ਨੰਨੂ, ਇੱਧਰ ਆ, ਇੱਧਰ ਆ, ਨੰਨੂ, ਇੱਧਰ ਆ।
ਤੇਰੇ ਵੱਲ ਆ ਗਿਆ।
ਇਹ ਬੜਾ ਖੁਸ਼ ਹੁੰਦਾ ਇਹ ਬਾਹਰ ਜਾਂਦਾ। ਹੈਲੋ, ਆ ਗਏ ਅੱਖਾਂ ਗਿੱਲੀਆਂ। ਜਿੱਦਾਂ
ਨੀਲੀਆਂ ਨੀਲੀਆਂ।
ਇਹ ਲੂੰਬੜੀ ਨੇ, ਲੂੰਬੜੀ।
ਹਾਂ, ਹਾਂ।
ਇਹ ਉਹਨਾਂ ਇੰਪੋਰਟਡ ਆ।
ਨੰਨੂ ਖੇਲ ਲੈ, ਨੰਨੂ ਖੇਲ ਲੈ, ਖੇਲ।
ਉਹਦਾ 25,000 ਦਾ ਹੁੰਦਾ।
ਆਪਾਂ ਨੂੰ ਇੰਨੇ ਦਾ ਮਿਲ ਜਾਣਾ।
18,000 ਦਾ, ਇੰਨੇ ਦਾ ਆਪਾਂ ਨੂੰ ਮਿਲਦਾ ਤਾਂ 25,000 ਦਾ ਸਾਰੇ ਪਾਸੇ।
ਮੰਮੀ, ਇਹ ਸੋਹਣਾ ਵੇਖ ਕਿੰਨਾ ਹੁੰਦਾ, ਅੱਡਾ ਅੱਡਾ ਹੁੰਦਾ ਇਹ ਥੱਲੇ ਤੱਕ।
ਇਹਨੇ ਪਤਾ ਕਿੱਦਾਂ ਆਉਣਾ ਨਹੀਂ, ਜਿੱਦਾਂ ਤਾਂ ਇਹਨੇ ਮੂਹਰੋਂ ਚੌੜਾ ਹੋ ਜਾਣਾ, ਪਿੱਛੋਂ ਐ ਇਹਦਾ ਥੱਲੇ ਨੂੰ ਹੋ ਜਾਣਾ।
ਅੱਛਾ।
ਇਹਨੂੰ ਦੇਖ ਕੇ ਕੋਈ ਮੂੰਹ ਨਹੀਂ ਤੇ ਟੱਪ ਸਕਦਾ। ਇਹ ਤਗੜਾ ਬਹੁਤ ਹੋਣਾ।
ਤਗੜਾ ਬਹੁਤ ਹੁੰਦਾ ਇਹ।
ਪਾਣੀ ਦੇ ਦੋ। ਵੈਸੇ ਤਾਂ ਚਾਹ ਪੀਣੀ ਹੈ।
ਨੰਨੂ ਖੇਲ, ਨੂੰ ਚਾਹ
ਤੈਨੂੰ ਖੇਲ ਲਾ, ਤੈਨੂੰ ਖੇਲ ਲਾ।
ਇਹ ਪਤਾ ਕੀ ਬੇਸ਼ਰਮ ਆ ਇਹ। ਦੇਖ, ਆਹ ਦੇਖ, ਇਹਨੂੰ ਹੈ ਕਿ ਮੈਂ ਨਵੇਂ ਨਵੇਂ ਥਾਂ ਆਇਆ। ਇਹਨੂੰ ਹੈਗਾ ਮੈਂ ਨਵੇਂ ਥਾਂ, ਦੇਖ ਲੈ, ਇਹ ਕੰਮ ਕਰਦਾ ਇਹ। ਇਹਨੂੰ
ਨੰਨੂ, ਨੰਨੂ ਫੜ ਲਾ, ਨੰਨੂ ਫੜ।
ਕਹਿੰਦਾ ਮੇਰਾ ਡੋਡੋ ਜਲ ਗਿਆ। ਮੈਨੂੰ ਧੁੱਪ ਆ ਪੁੱਤ। ਹਾਂਜੀ ਵੀ ਮੰਮਾ ਲੱਗੇ ਅੱਜ ਕਰੇਲੇ ਬਣਾਉਣ ਤੇ ਮੇਰੇ ਤੋਂ ਕੱਟ ਨਹੀਂ ਹੋਣੇ ਕਿਉਂਕਿ ਮੇਰੇ ਹੱਥ ਤੇ ਲੱਗੀ ਆ ਸੱਟ।
ਕੁਛ ਦਾਲ ਪਈ, ਕੋਈ ਭਿੰਡੀਆਂ ਦੀ ਸਬਜ਼ੀ ਪਈ ਹੈ ਨਾ।
ਹਾਂ, ਭਿੰਡੀਆਂ ਮੈਂ ਖਾ ਲੂੰਗੀ।
ਉਹ ਵੀ ਪਈਆਂ, ਦੂਜੀ ਦਾਲ ਵੀ ਹੈਗੀ।
ਕਿਹੜੀ ਦਾਲ ਨਾਲ ਮੇਰੇ ਤੋਂ ਇੱਕ ਹੀ ਰੋਟੀ ਖਾਈ ਗਈ ਆ। ਦਾਲ ਨਾਲ ਇੱਕ ਹੀ ਰੋਟੀ ਖਾਧੀ ਗਈ।
ਦਾਲ ਦੇ ਵਿੱਚ ਪਤਾ ਮੈਂ ਕਿੱਦਾਂ ਖਾਧੀ ਸੀ ਰੋਟੀ? ਦਾਲ ਦੇ ਵਿੱਚ ਦਹੀਂ ਪਾ ਕੇ।
ਹਾਂ।
ਬਹੁਤ ਸਵਾਦ ਲੱਗਦੀ।
ਹਾਂ। ਤੇ ਮੈਂ ਖਾਧੀ ਨਹੀਂ ਅੱਜ ਰੋਟੀ।
ਉਹਨਾਂ ਬਹੁਤ ਸੋਹਣੀ ਲੱਗੀ।
ਤਾਂ ਹੀ ਤਾਂ ਹੁਣ ਮੈਨੂੰ ਭੁੱਖ ਲੱਗੀ, ਕੋਲਡ ਡਰਿੰਕ ਪੀ ਲਈ ਮੈਂ।
ਮੈਂ ਉਹਦੇ ਨਾਲ ਪੀਤੀ, ਮੈਂ ਖਾਧੀ।
ਦੇਖਦੇ ਆ ਉੱਪਰ ਕੀ ਕਰਦੇ ਆ, ਦੇਖ ਕੇ ਆਵਾਂ ਮੈਂ? ਦੇਖ ਕੇ ਆਉਂਦੀ ਹਾਂ, ਤੇ ਚੀਕਾਂ ਮਾਰਨ ਦੇ ਆ ਉੱਪਰ। ਮੈਂ ਸਾਰੇ ਕੱਪੜੇ ਵਗੈਰਾ ਧੋ ਕੇ ਹਟੀ ਸੀਗੀ, ਬਹੁਤ ਜ਼ਿਆਦਾ ਜਮ੍ਹਾਂ ਹੋਏ ਪਏ ਸੀਗੇ, ਇਸ ਕਰਕੇ ਹੁਣ ਆਪਾਂ ਜਾਂਦੇ ਹਾਂ ਕੋਠੇ ਤੇ, ਦੇਖਦੇ ਹਾਂ ਭਲਾ ਕੀ ਕਰਦੇ ਆ।
ਅੱਛਾ ਯਾਰ, ਰਜਤ ਭਾਜੀ।
ਇਹਦੇ ਨਾਲ ਆਪਣੇ ਸੇਮ ਆ ਗਏ, ਤੀਨ ਲੱਗੇ ਹੁਣੇ ਲੈ ਕੇ ਆ ਗਏ ਤੇਰੇ ਲਈ।
ਚੱਲੇ।
ਹੋਰ ਇਹਦੇ ਨਾਲ ਉਹਦਾ ਤੁਹਾਨੂੰ ਦੇ ਜਾਣਾ ਇੱਕ ਹੋਰ। ਬਾਏ ਕਰ ਦੇ।
ਮੁੰਡਾ ਆਉਂਦਾ ਪਿਆ ਲੈ ਕੇ।
ਬਾਏ ਕਰ ਤੂੰ, ਬਾਏ।
ਬਾਏ।
ਬਾਏ ਕਰ ਦੇ, ਬਾਏ ਤੂੰ, ਬਾਏ ਬਾਏ ਬਾਏ, ਬਾਏ ਕਰ ਦੇ।
ਮਨ ਬਾਏ ਕਰ ਦੇ।
ਬਾਏ ਦਾਦਾ। ਆ ਦੇਖ ਇਹਦੇ ਜਿੱਡਾ।
ਆ ਬਜਾ ਲੈਂਦਾ ਆਪਾਂ ਫੇਰ ਨਹੀਂ
ਯਾਰ ਕੀ ਕਰਦਾ।
ਜੀ। ਮੰਮਾ ਜੀ, ਕੀ ਲੱਗੇ ਬਣਾਉਣ?
ਕਰੇਲੇ।
ਕਰੇਲੇ ਲੱਗੇ ਬਣਾਉਣਾ ਜੀ।
ਨਾਨੀ ਇਹਨਾਂ ਦੀ ਕਰੇਲੇ ਮੰਗਦੀ।
ਨਾਨੀ ਸਾਡੀ ਕਹਿੰਦੀ ਮੈਨੂੰ ਕਰੇਲੇ ਖਵਾਓ। ਵੀ ਦੱਸੋ ਕਰੇਲੇ ਕਿਹਨੂੰ ਕਿਹਨੂੰ ਪਸੰਦ ਆ?
ਕਹਿੰਦੀ ਮੈਂ ਖਾਧੀ ਨੀ।
ਹੈਂ?
ਮੈਂ ਕਿਹਾ ਚੱਲ ਬਣਾ ਦਿੰਦੀ।
ਕਰੇਲੇ ਬਣਨ ਲੱਗੇ ਆ ਜੀ।
ਕਹਿੰਦੀ ਪਰ ਵਿਕਰਾਂ ਨੂੰ ਪੁੱਛ ਲਈ।
ਲੈ ਮੈਨੂੰ ਕਾਹਦੇ? ਸਬਜ਼ੀ ਮੇਰੀ ਤਾਂ ਕਰਕੇ।
ਵੀ ਖਾਣਾ ਵੀ ਖਾਊਗਾ ਵੀ।
ਮੇਰਾ ਤਾਂ ਕੋਈ ਨਾ। ਅੱਛਾ ਠੀਕ ਆ, ਨਾਨੀ ਨੇ ਹੋਣਾ ਵੀ ਇੰਨੇ ਪਤਾ ਨਹੀਂ ਖਾਣੇ ਕਿ ਨਹੀਂ।
ਕਹਿੰਦੀ ਮੈਂ ਤਾਂ ਨਵੇਂ ਵੀ ਨਹੀਂ ਕੀਤੇ।
ਮਤਲਬ?
ਖਾਧੇ ਨਹੀਂ ਨਾ।
ਜਿੱਦਾਂ ਦੇ ਲਿਆਂਦੇ ਆ, ਮਤਲਬ ਜਦੋਂ ਇਹ ਆਏ ਕਰੇਲੇ ਮਾਰਕੀਟ 'ਚ। ਅੱਛਾ।
ਮੈਂ ਕਿਹਾ ਚੱਲ ਅੱਜ ਦਿਨ ਬਣਾ ਖਾ ਲੈਂਦੇ।
ਓਕੇ।
ਕਿ ਨਹੀਂ?
ਬਿਲਕੁਲ ਬਿਲਕੁਲ, ਰਾਈਟ ਰਾਈਟ। ਆਜੋ ਜੀ, ਕਰੇਲੇ ਖਾਣੇ ਆ ਤਾਂ ਮੰਮੀ ਲੱਗੀ ਬਣਾਉਣਾ।
ਮੇਲਾ ਵੀ ਸ਼ੁਰੂ ਆ।
ਸੂਸਾ ਦਾ ਮੇਲਾ ਆ ਗਿਆ ਜੀ, ਧੰਨ ਧੰਨ ਬਾਬਾ ਜਵਾਹਰ ਦਾਸ ਜੀ।
ਅੱਜ ਰਾਤ ਤੋਂ ਸ਼ੁਰੂ ਆ।
ਅੱਜ ਤੋਂ ਸ਼ੁਰੂ ਆ ਜੀ। ਕੌਣ ਕੌਣ ਮੇਲਾ ਦੇਖਦਾ ਹੁੰਦਾ ਸੂਸਾ ਦਾ ਤੇ ਕਿਹਨੂੰ ਕਿਹਨੂੰ ਪਤਾ ਸੂਸਾ ਦੇ ਮੇਲੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜਿਵੇਂ ਕਿ ਤੁਹਾਨੂੰ ਪਤਾ ਆ ਜੀ।
ਉਹ ਵੀ ਆ ਕੁੜੀ ਮਿਲ ਕੇ ਨਹੀਂ ਗਈ, ਇਹ ਵੀ ਮੇਲੇ ਤੇ ਆਈ, ਕਹਿੰਦੀ ਤੁਹਾਡਾ ਡੈਡੀ ਵੀ ਨਹੀਂ ਜਾਂਦੇ ਟਰੈਲੀ ਲੈ ਕੇ।
ਅੱਛਾ, ਉਧਰ ਜਾਣਾ। ਆਪਣਾ ਗਾਣਾ ਵੀ ਆ ਰਿਹਾ ਆ ਜੀ ਤੇ ਗਾਣੇ ਦੀ ਸ਼ੂਟਿੰਗ ਸਾਰੀ ਆਪਣੀ ਆ। ਤੁਸੀਂ ਸਾਰੇ ਜਾਣੇ ਬਸ ਹੁਣ ਦੱਸਿਓ ਕਿਹਨੂੰ ਕਿਹਨੂੰ ਵੇਟ ਆ ਸਾਡੇ ਨਵੇਂ ਗਾਣੇ ਦੀ। ਆਓ ਬੀਬੀ ਜੀ, ਧੰਨ ਭਾਗ ਤੁਹਾਡੇ। ਲਓ ਜੀ, ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਗਤ ਪਰੌਣੀ ਆ। ਬੀਬੀ, ਗਾਣਾ ਹੈਗਾ ਨਾ ਜਿਹੜਾ
ਬਾਬਿਆਂ ਦਾ।
ਬਾਬਿਆਂ ਦਾ। ਬੱਲਾ ਵਾਲੇ ਸੰਤ
ਸਾਰੇ
ਹੈਂ, ਸਾਡੀ ਨਾਨੀ ਦੇਖੋ ਜੀ। ਬੀਬੀ, ਡੋਲੇ ਦਿਖਾ ਦੇ ਅੱਜ।
ਕਹਿੰਦੀ ਜਾ।
ਆਹੋ।
ਜਾ।
ਉੱਠ।
ਉੱਠ ਜਾ।
ਡਰਾਮੇ ਡਰਾਮੇ, ਇਹ ਡਰਾਮੇ ਬਹੁਤ ਕਰਦਾ ਏ ਬੀਬੀ, ਬਹੁਤ ਡਰਾਮਾ ਤਕੜਾ ਹੈ ਹਨਾ।
ਉੱਠ ਜਾ।
ਓਏ ਓਏ, ਫੇਰ ਓਏ, ਫੇਰ ਹੋ ਗਿਆ। ਓਏ ਬੇਹੋਸ਼ ਹੁੰਦਾ, ਬੇਹੋਸ਼। ਉੱਠ।
ਯਾਰ ਉੱਠ।
ਬੇਹੋਸ਼ ਹੁੰਦਾ, ਬੇਹੋਸ਼, ਬੇਹੋਸ਼ ਹੁੰਦਾ, ਬੇਹੋਸ਼। ਬੀਬੀ ਬੇਹੋਸ਼ ਹੁੰਦਾ, ਬੇਹੋਸ਼ ਹੁੰਦਾ।
ਫੇਰ।
ਉਹ ਫੇਰ ਹੋ ਗਿਆ।
ਨੰਨੂ, ਓਏ ਉੱਠ ਜਾ।
2 ਮਿੰਟ, 2 ਮਿੰਟ, 2 ਮਿੰਟ। ਦੇਖੋ ਦੇਖੋ ਜੀ, ਆਹ ਦੇਖੋ ਜੀ, ਉਹ ਮੱਖੀ ਬੈਠੀ, ਉੱਠ ਗਿਆ। ਇਹ ਬੜੀ ਡਰਾਮੇਬਾਜ਼।
ਭਰਾ, ਰਸੋਈ 'ਚ ਮੱਖੀਆਂ ਹੀ ਬਹੁਤ ਆ। ਮੈਂ ਤਾਂ ਧੂਪ ਵੀ ਲਾ ਕੇ ਹਟੀ ਆ।
ਭਾਬੀ, ਇਹ ਕਿਹੜਾ ਚੱਲਣਾ?
ਮੱਖੀਆਂ ਬਾਹਰ ਕੱਢਦੇ ਆ।
ਮੱਖੀਆਂ ਬਹੁਤ ਆ। ਹੋਰ ਮੰਮੀ ਹੁਣਾਂ ਨੂੰ ਕੁਛ ਨਹੀਂ ਪਤਾ ਵੀ ਸਾਡੇ ਲਈ ਕੀ ਬਣਿਆ ਕੀ ਨਹੀਂ।
ਉਹ ਬੱਲੇ, ਹੈਂ, ਇਹ ਕੀ ਆ?
ਚਾਹ ਉਹਨਾਂ ਨੂੰ ਕੁਛ ਨਹੀਂ ਪਤਾ ਵੀ ਸਾਡੇ ਲਈ ਕੀ ਹੈ ਕੀ ਨਹੀਂ।
ਵਾਓ ਵਾਓ
ਔਰ ਢੱਕ ਕੇ ਲੈ ਕੇ ਜਾਂਦੇ ਆ, ਠੀਕ ਆ, ਏਦਾਂ ਢੱਕ ਕੇ ਲੈ ਕੇ ਜਾਂਦੇ ਆ।
ਵਾਓ,
ਉਹ ਵੀ ਬੀਜੀ ਆ।
ਅੱਛਾ, ਗੈਸ ਕਰੋ ਕੀ ਹੋਊਗਾ?
ਇਹ ਤਾਂ ਹੁਣ ਜਦੋਂ ਸਾਹਮਣੇ ਆਊਗਾ ਫੇਰ ਹੀ ਪਤਾ ਲੱਗੂ ਕੀ ਹੋਊਗਾ।
ਵਿਕਰਮ ਵੀ ਆਈ ਰੱਖੋ,
ਹਾਂ, ਹਜੇ ਬੰਦ ਹੀ ਰਹਿਣ ਦੇ, ਲੋਕ ਲੱਗਾ ਰਹਿਣ ਦੇ, ਜਦੋਂ ਆ ਗਿਆ
ਹਜੇ ਅੱਧੀ ਰਹਿ ਗਈ, ਠੀਕ ਆ।
ਲੋਕ ਲਾ ਦੇ।
ਉਦੋਂ ਖੋਲਣਾ।
ਯਾਰ ਮੰਮੀ ਔਰ ਬਹੁਤ ਆ। ਭਾਜੀ ਕੀ ਰੱਖਿਆ ਹੋਇਆ ਸਮਾਨ?
ਸਾਰਾ ਚੱਕਣ ਵਾਲਾ ਹੈ।
ਇੱਧਰ ਆ ਜਾ ਭਾਈ।
ਇੱਧਰ ਇਹ ਗਾਹਕ ਅਟੈਂਡ ਕਰਨ ਦੇ ਆ।
ਇੱਧਰੋਂ ਆਈ ਸਫਾਈ ਨਹੀਂ ਨਾ ਕੀਤੀ।
ਔਰ ਰੁਕ ਜਾ ਪੁੱਤ, ਪਾਪਾ ਨੂੰ ਆਉਣ।
ਸ਼ਿਮਲਾ ਮਿਰਚ ਦੇ
ਆ ਕੀ ਹੋ ਸਕਦਾ ਹੈ, ਗੈਸ ਕਰੋ।
ਇਹਦੇ ਵਿੱਚ ਹੈਗਾ ਆ
ਖਾਣ ਵਾਲਾ ਹੀ ਆ ਕੁਛ।
2 ਮਿੰਟ, ਚਾਟ, ਫਰੂਟ ਚਾਟ।
ਆਏ ਤੁਹਾਡੇ ਸਾਹਮਣੇ ਕੱਟੀ
ਆ ਗਿਆ, ਪਤਾ ਲੱਗ ਗਿਆ।
ਆ ਲਓ ਬੀਬੀ, ਪਹਿਲਾਂ ਤੁਸੀਂ ਚੈੱਕ ਕਰੋ।
ਤੁਸੀਂ ਵੀ ਗੈਸ ਕਰੋ।
ਆ ਫਿਰ ਤੁਸੀਂ ਚੈੱਕ ਕਰੋ।
ਓਏ ਹੋਏ ਬਾਓ, ਮੈਂ ਕਹਿੰਦਾ ਪਿਆ ਮੰਮੀ ਸ਼ਿਮਲਾ ਮਿਰਚ ਲੈ ਕੇ ਆਈ ਯਾਰ ਅੰਦਰ ਚੱਕ ਕੇ।
ਸਹੀ ਨਹੀਂ ਜੀ ਹੋਊਗੀ।
ਉਹਨੂੰ ਇਹ ਮੈਨੂੰ ਦਿੱਤੀ।
ਉਹ ਸੌ ਕਹਿੰਦਾ ਨਾ ਹੈ, ਸਾਰਿਆਂ ਨੂੰ ਬਣਾ ਦੀ
ਤੁਹਾਡੇ ਵੀ ਆ ਸਾਰਾ।
ਸੌਰਵ ਦਾ ਵਿਚਾਰਾ ਬਾਅਦ ਚੋਂ ਆਇਆ, ਸੌਰਵ ਦਾ ਨਾਮ ਬਾਅਦ ਚੋਂ ਆਇਆ ਨਾ ਲਾਸਟ ਤੇ।
ਹੈ।
ਐ ਤੇ ਬੱਚਾ
ਇਹਦੇ ਸ਼ਿਮਲਾ ਮਿਰਚ ਨਾ ਇੰਨੀ ਵੀ ਪੁਰਾਣੀ ਪਾਈ ਆ।
ਯਾਰ, ਵਧੀਆ ਵਧੀਆ ਕੱਟ ਰੱਖ ਲਓ, ਬਾਕੀ ਛੱਡ ਦੋ।
ਮੈਂ ਲੱਗੀ ਸਿੱਟਣ ਤੂੰ ਕੱਢ ਸੌ।
ਬੰਦ ਕਰ ਦੇ ਸੌਰਵ।
ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ?
ਠੀਕ ਆ। ਬੀਬੀ ਅੱਜ ਰੋਟੀ ਕਿੰਨਾ ਲੇਟ ਹੋ ਗਈ ਬੀਬੀ? ਅੱਜ ਲੇਟ ਹੋ ਗਈ।
ਬੀਬੀ ਅੱਜ ਲੇਟ ਹੀ ਬਹੁਤ ਰੋਟੀ ਖਾ।
ਇਹ ਸਵੇਰ ਨੂੰ ਜਿਹੜੀ ਖਾ ਲੈਂਦੀ ਹੈ ਨਾ, ਉਹਦੇ ਕਰਕੇ ਹੋਈ ਆ।
ਹਾਂ ਹਾਂ, ਸਵੇਰੇ ਸਵੇਰੇ ਬੀਬੀ 7 ਵਜੇ ਉੱਠ ਕੇ ਖਾ ਲੈਂਦੀ ਹੈ ਜੀ।
ਆਹ ਆਹ ਉਹਦੇ ਕਰਕੇ ਫਿਰ ਸਾਰਾ ਦਿਨ ਭੁੱਖ ਨਹੀਂ ਲੱਗਦੀ।
ਹੂੰ, ਹੋਰ ਕੀ।
ਹਾਂ, ਹੁਣ ਮਸੀ ਉਹ ਵੀ ਮੈਂ ਪਾ ਕੇ ਦਿੱਤੀ ਆ।
ਹੱਲੇ ਵੀ ਬੀਬੀ ਕਹਿੰਦੀ ਕਿਹੜੀ ਮੈਂ ਖਾਣੀ ਸੀ।
ਹਾਂ, ਹਜੇ ਵੀ ਕਹਿੰਦੀ ਨਹੀਂ।
ਹੈਂ ਬੀਬੀ, ਇੰਨੇ ਲੇਟ ਕਾਹਦੇ ਰੋਟੀ?
ਮੈਂ ਕਿਹਾ ਇੰਨਾ ਟਾਈਮ ਹੋ ਗਿਆ, ਤੂੰ ਖਾ।
ਦਿਲ ਨਹੀਂ ਕਰਦਾ ਹੁੰਦਾ।
ਰੋਟੀ ਦੰਦ ਦਾੜਾ ਨਹੀਂ ਖਾ ਹੁੰਦੀ, ਏਦਾਂ ਕਿੱਦਾਂ ਹਨਾ।
ਇਹ ਤਾਂ ਹੈਗਾ ਹੀ ਆ, ਦਾੜਾ ਤੋਂ ਬਿਨਾਂ ਤਾਂ ਔਖਾ ਹੈ ਰੋਟੀ ਦਾ।
ਮੇਰੇ ਤੋਂ ਵੀ ਕਿਹੜੀ ਖਾਧੀ ਜਾਂਦੀ, ਮਸੀਂ ਖਾਂਦੀ ਆ।
ਹੈਂ,
ਹੋਰ ਅੱਜ ਆਪਾਂ ਸਬਜ਼ੀ ਨਹੀਂ ਲਾਈ ਹੈਗੀ।
ਵਾਹ। ਸਬਜ਼ੀ ਲਾਉਣੇ ਆ ਸ਼ਾਮ ਨੂੰ, ਮਾੜਾ ਮਾੜਾ ਠੰਡਾ ਜਿਹਾ ਹੋਏ ਤੇ ਲਾ ਲੈਂਦੇ ਆ।
ਹੈਂ, ਹੁਣ ਜਿਹੜੀ ਹੈਗੀ ਲਾ ਦੇਣੀ ਆ। ਆਹੋ,
ਹਾਂ
ਤੇ ਨਹੀਂ।
ਠੰਡੇ ਜਿਹੇ ਹੋਏ ਲਾਉਂਦੇ ਆ।
ਕੰਮ ਕੁਮ ਸਾਰਾ ਕਰ ਲਿਆ ਆ।
ਤੇ ਕੰਮ ਤਾਂ ਹੁਣ ਫਿਰ ਕੀ ਕਰੀਏ, ਕੰਮ ਤਾਂ ਕਰਨਾ ਹੀ ਪੈਣਾ।
ਹੋਰ ਮੈਂ ਕਿਹਾ ਚੱਲ।
ਬੀਬੀ ਹੋਰ ਕੁਛ ਮਿਰਚ ਲਿਆਵਾਂ ਨਾਲੇ ਦੀ?
ਮਿਰਚਾਂ ਤਾਂ ਪਾ ਕੇ ਕਿੰਨੀਆਂ ਦਿੱਤੀਆਂ ਮੈਂ।
ਬੀਬੀ ਮਿਰਚਾਂ ਬਹੁਤ ਖਾਂਦੀ ਆ।
ਬਹੁਤ ਮਿਰਚ ਖਾਂਦੀ ਭਰਾ, ਸਬਜ਼ੀ 'ਚ ਵੀ ਇੰਨੀ ਹੈ ਨਾ।
ਹਾਂ।
ਤੇ ਇਹਦੇ ਵਿੱਚ ਦਹੀਂ 'ਚ ਵੀ ਵੱਖਰੀਆਂ ਪਾਉਂਦੀ ਆ ਕੁਤਰ ਕੇ, ਉਹ ਵੀ ਕਹਿੰਦੀ ਘੱਟ ਆ।
ਦਹੀਂ 'ਚ ਵੀ ਵੱਖਰੀਆਂ? ਅੱਛਾ। ਹੈਂ।
ਮਿਰਚ ਦੀ ਬਹੁਤ ਸ਼ੌਕੀਨ ਆ।
ਵੀ ਸੱਚੀ ਬੀਬੀ ਤਾਂ ਮਿਰਚਾਂ ਬਹੁਤ ਖਾਂਦੀ ਹੈ। ਬੀਬੀ ਕੱਲ੍ਹ ਦੱਸਦੀ ਤਾਂ ਸੀਗੀ, ਕਹਿੰਦੀ ਮੈਂ ਸੱਤ ਸੱਤ ਸ਼ਰਤਾਂ ਲਾ ਲਈਆਂ ਸੀ, ਕਹਿੰਦੀ ਕੁੜੀਆਂ ਕੁੜੀਆਂ ਨੇ ਇਹ।
ਆ ਤੇ ਸੱਤ ਮਿਰਚਾਂ ਖਾ।
ਕਹਿੰਦੀ ਮੈਂ ਕੱਲੀ ਨੇ ਸੱਤ ਮਿਰਚਾਂ ਖਾ ਲਈਆਂ, ਉਹਨਾਂ ਤੋਂ ਇੱਕ ਵੀ ਨਹੀਂ ਖਾ ਹੋਈ। ਬੀਬੀ ਇੱਦਾਂ ਹੀ ਸੀ ਹੈਂ?
ਪਰ ਆਪਾਂ ਤਾਂ ਨਹੀਂ ਖਾਧੀ ਜਾਂਦੀ ਇੱਕ ਵੀ।
ਮਾਂ ਤੋਂ ਤਾਂ ਆਪ ਨਹੀਂ ਖਾਧੀ ਜਾਂਦੀ, ਮੈਂ ਤਾਂ ਭੁੱਲ ਭੁਲੇਖੇ।
ਮੇਰੇ ਤੋਂ ਨਹੀਂ ਖਾ ਹੁੰਦੀ।
ਮੈਂ ਤਾਂ ਮੰਡੀ 'ਚ ਉੱਦਣ ਮਿਰਚ ਥੋੜ੍ਹੀ ਜਿਹੀ ਖਾਧੀ ਤੇ ਮੈਂ ਕਿਹਾ ਜਾ ਭਰਾਵਾ ਬੱਸ ਕਰ, ਮੈਂ ਕਿਹਾ ਮੈਂ ਨਹੀਂ ਖਾਣੀ ਖੂਣੀ।
ਖਾਧੀ ਮੈਂ ਨਹੀਂ ਖਾਂਦੀ ਆਪ, ਮੈਂ ਤਾਂ ਦਾਲ ਸਬਜ਼ੀ 'ਚ ਵੀ ਆਪ।
ਆਹ, ਮੇਰੀ ਤਾਂ ਰਾੜ ਕਢਾਈ ਰੱਖੀ ਉਹਨੇ।
ਮੈਂ ਤਾਂ ਆਪ ਬਹੁਤ ਘੱਟ ਖਾਂਦੀ।
ਹਾਂ, ਕੱਲ੍ਹ ਖੀਰੇ ਜਿਹੇ 'ਚ ਮਿਰਚ ਆਈ ਤਾਂ ਮੈਨੂੰ ਤਾਂ ਉਹ 'ਚ ਹੀ ਬੜੀ ਲੱਗੀ।
ਹੈਂ। ਉਹ 'ਚ ਕਿੱਦਾਂ ਆ ਗਈ ਖੀਰੇ 'ਚ?
ਮੇਰੇ ਤਾਂ ਆਪ ਨੂੰ ਨਹੀਂ ਵਧੀਆ ਲੱਗੀ।
ਕਿਉਂਕਿ ਖੀਰੇ 'ਚ ਤਾਂ ਆਪਾਂ ਮਿਰਚਾਂ ਕੱਟੀਆਂ ਵੀ ਨਹੀਂ ਕਰ ਦੇਣਾ।
ਹਾਂ, ਮੈਨੂੰ ਤਾਂ ਆਪ ਨੂੰ ਨਹੀਂ ਪਤਾ, ਚਮਚਾ ਤਾਂ ਨਹੀਂ ਵਿੱਚ ਰੱਖ ਹੀ ਲਿਆਈ ਸੀ ਖੀਰੇ ਜਾਂ ਬੀਬੀ ਨੇ ਮਿਰਚਾਂ ਲੈ ਕੇ।
ਚਮਚਾ ਤਾਂ ਮੈਂ ਨਹੀਂ ਨਹੀਂ, ਉਹ ਮੈਂ ਰੱਖੀਆਂ ਸੀਗਾ ਪਾ ਕੇ ਨਾ ਮਿਰਚਾਂ ਨੂੰ ਚਮਚੇ ਦੇ ਵਿੱਚ ਤੇ ਉਹ ਰੋਟੀ ਵਾਲੇ ਡੱਬੇ 'ਚ।
ਹਾਂ। ਅੱਛਾ।
ਖੀਰੇ 'ਚ ਥੋੜੀ ਰੱਖੀ, ਖੀਰੇ ਤਾਂ ਤੂੰ ਲਿਆਇਆ ਚੱਕ ਕੇ।
ਖੀਰੇ ਤਾਂ ਮੈਂ ਲੈ ਕੇ ਆਇਆ, ਪਰ ਉਹਦੇ ਵਿੱਚ ਮਿਰਚਾਂ ਹੈਗੀਆਂ ਸੀ।
ਆਹੋ, ਤੇ ਉਹ ਤਾਂ ਮੈਂ ਬਾਅਦ 'ਚ ਲੈ ਕੇ ਆਈ। ਨਹੀਂ, ਉਹ 'ਚ ਮਿਰਚ ਪਤਾ ਨਹੀਂ ਕਿੱਦਾਂ ਆਈ ਫਿਰ ਉੱਤੋਂ, ਮੈਨੂੰ ਤਾਂ ਆਪ ਨੀ ਸਮਝ ਲੱਗੀ।
ਹਰੀਆਂ ਮਿਰਚਾਂ ਸੀ ਕੁਤਰੀ, ਏਡੀ ਏਡੀ ਡਲੀ ਜਿਹੀ ਸੀਗੀ।
ਹੂੰ।
ਹਾਂ, ਮੈਨੂੰ ਤਾਂ ਆਈ, ਮੈਂ ਤਾਂ ਕਰ ਲਿਆ ਵਾ।
ਮੈਨੂੰ ਲੱਗਦਾ ਵੀ ਜਦੋਂ ਇਹਨੇ ਲੂਣ ਪਾਇਆ ਹੋਣਾ ਤਾਂ ਉਹਦੀਆਂ ਕਿਤੇ ਵਿੱਚ ਹੋਣੀਆਂ।
ਹਾਂ, ਉਦੋਂ ਆਈਆਂ ਹੋਣੀਆਂ, ਉੱਦਾਂ ਨਹੀਂ ਆਈਆਂ ਹੋਣੀਆਂ।
ਹਨਾ। ਆਹ ਉਹਦੀਆਂ ਹੋਣੀਆਂ। ਉਦੋਂ ਤਾਂ ਨਹੀਂ ਗਾ।
ਉਹਦੇ ਕਰਕੇ ਉੱਤੇ ਮਿਰਚ ਵਿੱਚ ਆਈ, ਉੱਦਾਂ ਤਾਂ ਨਹੀਂ ਮੈਨੂੰ ਲੱਗਦਾ ਆਈ ਹੋਣੀ।
ਸਵੇਰ ਦਾ ਕੰਮ ਨਿਬੜਿਆ ਅੱਜ।
ਹਾਂ, ਭੂਆ ਦਾ ਵਿਚਾਰੀ ਸਵੇਰੇ ਉੱਠ।
ਝਾੜੂ ਹਨੇਰੀ ਨਾਲ ਬਹੁਤ ਵੱਟਾ ਅੱਜ ਬੜਾ ਦਰਖਤ ਹੀ ਡਾਲੀਆਂ ਟੁੱਟਣ ਪਾਈਆਂ ਸੀ।
ਆਹੋ, ਰਾਤੀ ਹਨੇਰੀ ਕਿੰਨੀ ਸੀ।
ਉਧਰੋਂ ਵੀ ਫੇਰਿਆ, ਉਧਰੋਂ ਵੀ ਫੇਰਿਆ, ਬਾਹਰ ਫੇਰਿਆ।
ਹੂੰ।
ਫਿਰ ਮੈਂ ਰਸੋਈ ਸਾਫ਼ ਕੀਤੀ, ਰਸੋਈ 'ਚ ਬਹੁਤ ਸੀ ਖਲਾਰਾ।
ਹੂੰ, ਤੇ ਰਾਤੀ ਭਰ ਕਿੰਨਾ ਸੀਗਾ ਹਨੇਰ ਖਾਨਾ ਚੱਲਣ ਦਿਆ।
ਆ ਉੱਪਰ ਵੀ ਫੇਰਿਆ। ਆਹੋ, ਤਾਂ ਉੱਪਰ ਵੀ ਫੇਰਿਆ। ਤੇ ਹੁਣ ਮੈਂ ਉਹ ਕੱਪੜੇ ਧੋਣ ਲੱਗ ਪਈ, ਪ੍ਰੀਤੀ ਉੱਠ ਗਈ ਤੇ ਫਿਰ ਮੈਂ ਉਹਨਾਂ ਕੱਪੜੇ ਸੁੱਕਣੇ ਪਵਾਏ।
ਹੂੰ। ਰਾਤੀ ਹਨੇਰੀ ਬਹੁਤ ਜ਼ਿਆਦਾ ਤੇਜ਼ ਸੀਗੀ।
ਬਹੁਤ ਜ਼ਿਆਦਾ ਸੀ ਹਨੇਰੀ।
ਮੀਂਹ ਵੀ ਤੇਜ਼ ਹੋਈ ਜਾਂਦਾ ਸੀ, ਮੀਂਹ ਉੱਦਾਂ ਹੌਲੀ ਸੀ, ਹਨੇਰੀ ਨਾਲ ਤੇਜ਼ ਹੋਇਆ।
ਮੀਂਹ ਹਨੇਰੀ ਨਾ ਹੋਇਆ। ਹੂੰ।
ਉੱਦਾਂ ਨਹੀਂ ਤੇਜ਼ ਹੋਇਆ ਇੰਨਾ।
ਪਰ ਪਿਆ ਕਾਫੀ ਪੈ ਗਿਆ।
ਹਾਂ, ਕਾਫੀ ਪੈ ਗਿਆ ਉੱਦਾਂ।
ਹਨਾ। ਆਹੋ, ਸਰਾਟਾ ਚੰਗਾ ਦੋ ਪਏ ਆ।
ਹੂੰ।
ਪਰ ਮੁੜ ਕੇ ਨਹੀਂ ਆਇਆ ਉਦਾਂ।
ਮੁੜ ਕੇ ਨਹੀਂ ਆਇਆ ਫਿਰ।
ਹਵਾ ਦੇਖ ਕਿੰਨੀ ਸੋਹਣੀ ਆਉਂਦੀ ਤਾਕੀਆਂ ਵਿੱਚ।
ਬਾਬਾ ਤਾਕੀ ਤਾਂ ਨਹੀਂ, ਮੇਰਾ ਠੰਡ ਲੱਗਣ ਲੱਗ ਪਈ।
ਜਿੱਦਾਂ ਆਪਾਂ ਪਹਾੜੀ ਏਰੀਏ 'ਚ ਬੈਠੇ ਹੁੰਦੇ।
ਮੈਂ ਕਿਹਾ ਆਹ, ਮੈਂ ਤਾਂ ਕੰਬਲ ਲੈ ਲਿਆ ਬੀਬੀ ਉੱਪਰ, ਮੈਂ ਕਿਹਾ ਠੰਡ 'ਚ ਮਰਨਾ ਕਿਉਂ।
ਸਿੱਧੀ ਫਰਨ ਫਰਨ ਆਉਂਦੀ, ਜਿੱਦਾਂ ਕਿ ਸਾਈਡ ਤੇ ਕੂਲਰ ਰੱਖੇ।
ਬਹੁਤ ਠੰਡੀ ਹਵਾ ਅੰਦਰ। ਆਹ, ਮੈਂ ਤਾਂ ਅੱਗੇ ਭਾਬੀ ਨੂੰ ਕਹਿੰਦਾ, ਮੈਂ ਕਿਹਾ ਕੂਲਰ ਰੱਖਿਆ ਲੱਗਦਾ ਇੱਦਾਂ ਸਾਈਡ ਤੇ।
ਮੈਨੂੰ ਤਾਂ ਠੰਡ ਲੱਗੀ। ਮੈਂ ਤਾਂ ਕੱਪੜਾ ਵੀ ਨਹੀਂ ਕਦੀ ਲਿਆ ਦੀ ਉੱਥੇ, ਰਾਤ ਮੈਂ ਲੈ ਕੇ ਕੱਪੜਾ ਸੁੱਤੀ।
ਹੈਂ।
ਹਾਂ।
ਅੱਛਾ। ਬਹੁਤ ਜ਼ਿਆਦਾ ਉੱਥੇ ਹਨੇਰਾ, ਦਿਨੇ ਹਵਾ ਬਹੁਤ ਚੱਲਦੀ ਸੀ।
ਹਾਂ, ਬਹੁਤ ਜ਼ਿਆਦੀ ਹਵਾ ਵਗਦੀ।
ਇੱਧਰਲੀ ਤਾਕੀ ਤਾਂ ਨਹੀਂ ਘੱਟ ਹੁੰਦੀ, ਫਿਰ ਉੱਧਰਲੀ 'ਚ ਜ਼ਿਆਦਾ ਹੁੰਦੀ।
ਇਹ ਇੱਧਰੋਂ ਨਹੀਂ, ਇੱਧਰੋਂ ਘੱਟ ਹੁੰਦੀ ਆ, ਸਾਹਮਣੇ ਜ਼ਿਆਦੀ ਹੁੰਦੀ।
ਹਾਂ, ਇੱਧਰੋਂ ਜ਼ਿਆਦਾ ਹੁੰਦੀ।
ਇੱਥੇ ਤਾਂ ਇੱਦਾਂ ਜਿੱਦਾਂ ਸਾਈਡ ਤੇ ਕਿਤੇ ਉੱਥੇ ਸਾਹਮਣੇ ਕੂਲਰ ਰੱਖਿਆ ਹੁੰਦਾ, ਠੰਡੀ ਹਵਾ ਆਉਂਦੀ।
ਹਾਂ। ਬੀਬੀ ਨੇ ਤਾਂ ਕਿਹਾ ਸੀ ਇੱਥੇ ਪੈ ਜਾਂਦੀ।
ਬੀਬੀ ਰੋਟੀਆਂ ਦੇਖੀ ਨਿੱਕੀ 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 ਨਿੱਕੀਆਂ ਕਰਕੇ।
ਬਰੀਕ ਬਰੀਕ।
ਬੀਬੀ ਇੰਨੀ ਇੰਨੀ ਬਰੀਕ।
ਵਿੱਚ ਰੋਟੀ ਦੇ ਚੂਰੂਗੀ, ਪੋਲੀਆਂ ਹੋਣਗੀਆਂ।
ਬੀਬੀ, ਦਹੀਂ ਚ ਨਹੀਂ ਚੂਰ ਕੇ ਖਾਣੀ, ਇੱਥੇ ਦਾਲ ਚ ਹੀ? ਦਹੀਂ, ਅੱਛਾ ਅੱਛਾ।
ਪਾਉਣਾ ਉਹਨੇ।
ਠੀਕ ਆ।
ਫੇਰ ਖਾਣੀ।
ਬੀਬੀ ਨੇ ਮੂੰਹ ਦਾ ਟੇਸਟ ਪੂਰਾ ਲੈਣਾ।
ਹੁਣ ਕੀ ਕਰਨਾ?
ਕੀ ਕਰ ਸਕਦੇ ਆ?
ਖਾ ਹੁੰਦੀ ਹੈਗੀ, ਨਾਲੇ ਹਜੇ ਦਾੜ੍ਹਾਂ ਵਿੱਚ ਚੱਲਣਾ ਇਹਦੀਆਂ ਤਾਂ ਹੈ ਹੀ।
ਹਾਂ। ਇਹ ਤਾਂ ਹੈ ਬੀਬੀ, ਢਿੱਡ ਤਾਂ ਬਣਨਾ ਹੀ।
ਉਹੀ ਗੱਲ, ਮੇਰੇ ਕੋਲ ਨਹੀਂ ਖਾ ਹੁੰਦੀ, ਪਰ ਮੇਰੇ ਦਾੜ੍ਹਾਂ ਦੁਖਦੀਆਂ ਬਹੁਤ।
ਹੈਂ?
ਬੀਬੀ ਦੇ ਇਹ ਆ ਵੀ ਵੋਟਾਂ ਤੇ ਦੁਖਦੀਆਂ ਨਹੀਂ ਜ਼ਿਆਦਾ।
ਇਹ ਤਾਂ ਹੈ।
ਹੈਂ?
ਆ ਦੇ ਕਿੱਥੇ ਮੁੰਡਾ, ਕੱਪੜੇ ਪਾਤੇ ਮੁੰਡੇ ਦੇ? ਹੈਂ? ਪਾਤੇ ਮੁੰਡੇ ਦੇ ਕੱਪੜੇ? ਹੈਂ? ਹੋਰ ਫੇਰ ਭਾਬੀ? ਠੀਕ ਹੀ ਆ। ਨੰਨੂ, ਜੁੱਜੂ, ਜੁੱਜੂ ਪੀਂਦਾ ਪਿਆ ਜੀ ਜੁੱਜੂ? ਹੈਂ? ਹਾਂ। ਪਰ ਹੁਣ ਰੋਟੀ ਰੋਟੀ ਤਾਂ ਖਾਣ ਲੱਗ ਪਿਆ, ਹੁਣ ਤਾਂ ਹੋ ਜਾਣਾ ਚਾਹੀਦਾ ਆ। ਹੂੰ। ਲੱਗਣਾ ਤਾਂ ਚਾਹੀਦਾ, ਪਰ ਨਜ਼ਰ ਨੂਜ਼ਰ ਨਾ ਲੱਗੀ ਹੋਵੇ ਕਿਸੇ ਦੀ, ਮਿਰਚਾਂ ਧਵਾ ਕੇ ਸੁੱਟ ਦਿਓ, ਇੱਕ ਵਾਰੀ ਕਰਾ ਦਿਓ, ਹੈਨਾ? ਨਜ਼ਰ ਦਾ ਵੀ ਫਰਕ ਪੈ ਜਾਂਦਾ। ਓਏ, ਸਵੇਰ ਦਾ ਪਾਣੀ 'ਚ ਸੀਗਾ। ਹੂੰ ਕਹਿੰਦਾ ਪਾਣੀ 'ਚ ਕੀ ਕਰਦਾ ਜੀ? ਫਿਰ ਜਾਣ ਕੇ ਅੰਦਰ ਨੂੰ ਖਿੱਚਦਾ ਢਿੱਡ। ਹਾਂ, ਦੇਖ ਦੇਖ ਦੇਖ, ਇਹ ਕੀ ਹੁੰਦਾ? ਇਹ ਕੀ ਹੁੰਦਾ? ਓਏ ਓਏ, ਕੀ ਕਰਦਾ ਢਿੱਡ ਨੂੰ? ਇਹ ਕੀ ਹੁੰਦਾ? ਢਿੱਡ ਕਦੀ ਅੰਦਰ ਨੂੰ ਖਿੱਚਦਾ, ਕਦੀ ਬਾਹਰ ਨੂੰ ਹੈ। ਕੀ ਬਣਾ ਰਹੇ ਹੋ?
ਚਾਹ ਬਣਾਉਣ ਲੱਗੀ।
ਚਾਹ ਬਣਾਉਣ ਲੱਗੇ?
ਹਾਂ, ਮੈਂ ਕਿਹਾ ਦਹੀਂ ਨਾ ਖੱਟਾ ਹੋ ਜਾਵੇ ਬਾਹਰ, ਹਨਾ।
ਫਰਿੱਜ 'ਚ ਰੱਖ ਦੋ।
ਰੱਖਾਂ ਕਿੱਥੇ, ਥਾਂ ਹੀ ਨਹੀਂ ਇੱਥੇ ਹੈਗਾ।
ਰੱਖ ਦੋ ਫਰਿੱਜ 'ਚ।
ਕਿੱਥੇ ਰੱਖਾਂ ਬਸ?
ਉਹਨੂੰ ਉਹ ਸਗਲੇ 'ਚ ਕੀ ਹੈ?
ਦੁੱਧ।
ਦੁੱਧ ਆ? ਆਹ ਜਿਹੜਾ ਪਪੀਤਾ ਪਿਆ, ਉਹਨੂੰ ਕੱਢ ਕੇ ਇੱਕ ਉਹ ਥੱਲੇ ਵਾਲੇ ਖਾਨੇ ਦੇ ਥੱਲੇ ਵਾੜ ਦੋ।
ਇਹ 'ਚ ਵਿੱਚੋਂ ਵਾੜ
ਉਹ ਚੱਕ ਕੇ ਇੱਥੇ ਰੱਖ ਦਿਓ।
ਇਹ ਕਿੱਥੋਂ ਤਾਂ ਚੱਲ ਆ ਜਾਊਗਾ ਮੈਂ ਆਹ। ਇਹਨੂੰ ਕਿੱਥੇ ਰੱਖਾਂ?
ਉਹਨੂੰ ਇੱਥੇ ਕਿਤੇ ਖੂੰਜੇ ਲਾ ਦੇ। ਲੱਗ ਗਿਆ।
ਰੋਟੀਆਂ ਪਾਉਣੀਆਂ ਸੀ ਬਾਹਰ।
ਹੈਂ?
ਆਹ ਰੋਟੀਆਂ ਮੈਂ ਕਿਹਾ ਬਾਹਰ ਪਾਉਣੀਆਂ, ਇੱਕ ਤਾਂ ਮੱਖੀਆਂ ਨੇ ਬਹੁਤ।
ਬਹੁਤ ਮੱਖੀ ਆ। ਆਹ ਦਿਨਾਂ 'ਚ ਮੱਖੀ ਇੰਨੀ ਹੋ ਗਈ ਆ, ਬਹੁਤ ਜ਼ਿਆਦਾ।
ਸਫਾਈ ਕੀਤੀ ਸੀ, ਹੋ ਗਈ ਦਵਾਈ।
ਬਹੁਤ ਜ਼ਿਆਦਾ ਮੱਖੀ ਆਉਂਦੀ ਆ ਅੱਜ।
ਕਿੱਥੋਂ ਇੰਨੀ ਮੱਖੀ ਆ ਗਈ ਹੈ?
ਬਹੁਤ ਜ਼ਿਆਦਾ ਆਉਂਦੀ ਆ ਆਹ ਦਿਨਾਂ 'ਚ ਤਾਂ।
ਇਹਨਾਂ ਦੇ
ਮੱਖੀਆਂ ਹੋ ਗਈਆਂ, ਮੱਛਰ ਹੋ ਗਏ।
ਹਾਂ।
ਕੀੜੀਆਂ।
ਕੀੜੀਆਂ, ਕਾਂਟੇ।
ਹਾਂ।
ਹਨਾ?
ਆਹ ਦਿਨਾਂ 'ਚ ਜ਼ਿਆਦਾ ਆਉਂਦੇ ਆ ਹੁਣੇ।
ਉਦਾਂ ਤਾਂ ਇੰਨੇ ਆਉਂਦੇ ਨਹੀਂ ਜਿੰਨਾ ਇਦਾਂ ਆਉਂਦੇ ਆ। ਹੁਣ ਕਾਂਡੇ ਮੱਛੀਆਂ ਇੱਥੇ ਹੀ ਬਹੁਤ ਫਿਰਦੀਆਂ ਨੇ।
ਹਾਂ, ਅੱਜ ਕੱਲ੍ਹ ਜ਼ਿਆਦੇ ਆਉਂਦੇ।
ਮਿੱਠਾ ਬਹੁਤ ਜ਼ਿਆਦਾ ਤੇਜ਼ ਨਾ ਕਰਦੀ, ਕਾਂਡੇ ਲੱਗੇ।
ਮੱਖੀਆਂ ਵੀ ਆਉਂਦੀਆਂ ਅੱਜ ਕੱਲ੍ਹ।
ਹੂੰ।
ਹੈਂ?
ਹੂੰ।
ਕਾਂਡੇ।
ਕਾਂਡੇ।
ਭੱਬੂ ਭੁੱਬੂ ਜੋ ਵੀ ਹੈ।
ਭੱਬੂ ਜੋ ਵੀ ਕਹਿੰਦੇ। ਭੱਬੂ ਨਹੀਂ, ਸੁੰਡੀਆਂ, ਭੱਬੂ, ਭੱਬੂ, ਭੱਬੂ।
ਅੱਜ ਕੱਲ੍ਹ ਹੁੰਦੇ ਹੀ ਬਹੁਤ ਆ, ਗਾਂਹ ਦਾ ਜੇ ਮੀਂਹ ਮੂੰਹ ਪੈਣੇ ਤਾਂ ਦੇਖੀ ਤਾਂ ਕਿੱਦਾਂ। ਹੈਂ?
ਇਹ ਤਾਂ ਹੈ।
ਚੱਲ। ਉਹ ਰੋਟੀਆਂ ਪਾਈਆਂ ਬਾਹਰ ਜਾਨਵਰਾਂ ਨੂੰ।
ਜਾਨਵਰਾਂ ਨੂੰ ਪਾ ਦਿਓ ਰੋਟੀਆਂ।
ਖਾ ਲੈਣ।
ਦਿਨ ਰੋਟੀ ਕੱਢਿਆ ਕਰੋ ਉਹਨਾਂ ਦੇ ਜਾਨਵਰਾਂ ਦੇ ਇੱਕ ਅੱਧੀ ਰੋਟੀ।
ਨਹੀਂ, ਮੈਂ ਪਾਉਂਦੀ ਆ।
ਹਾਂ।
ਰਾਤ ਨੂੰ ਵੀ, ਸਵੇਰ ਨੂੰ ਵੀ।
ਸਹੀ ਆ, ਹੋਣੀ ਚਾਹੀਦੀ ਆ। ਚਾਹ ਦੇਖੋ ਹੁਣ ਬਣਦੀ ਕਿ ਨਹੀਂ।
ਆਹ ਚੁੱਲ੍ਹਾ ਉੱਪਰ ਲਿਜਾਣਾ ਆਪਾਂ।
ਕਿਹੜਾ?
ਦੀਦੀ।
ਓਹੋ, ਲੈ ਜਾ।
ਥੱਲੇ ਘੱਟਾ ਪਈ।
ਬੀਬੀ ਨੇ ਵਿਚਾਰੀ ਨੇ ਝੋਲਾ ਉੱਤੇ ਰੱਖਿਆ ਲਿਆ ਕੇ ਬਾਹਰ।
ਤਿਆਰੀ ਚ।
ਉਹ ਤਿਆਰੀ ਚ ਬੈਠੀ ਆ। ਹਨਾ? ਹਾਂ। ਕੱਪੜੇ ਫੋਲਣ। ਹਾਂ, ਉਹਦੇ ਚੋਂ ਮਲਾਈ ਲਾਹ ਲਈ।
ਮਲਾਈ ਤੇ ਇਹਦਾ ਘੀ ਬਣਾਉਣਾ।
ਦੇਸੀ ਘਿਓ। ਦੇਸੀ ਘਿਓ, ਦੇਸੀ ਘਿਓ। ਘਿਓ, ਘਿਓ।
ਬਣਾਉਣਾ ਆ।
ਦੇਸੀ ਘਿਓ ਬਣਾਉਣਾ ਹੀ ਪੈਣਾ। ਨਹੀਂ। ਬਣਾਉਣਾ ਹੀ ਪੈਣਾ, ਕੀ ਕਰ ਸਕਦੇ ਹਾਂ? ਬਣਾਉਣਾ ਹੀ ਪੈਣਾ ਮੈਂ ਕਿਹਾ।
ਦੁੱਧ ਤਾਂ ਵਧੀਆ ਹੁੰਦਾ ਉਹਨਾਂ ਦਾ ਨਾ। ਮੈਂ ਦੁੱਧ ਬਹੁਤ ਸੋਹਣਾ ਹੁੰਦਾ।
ਦੁੱਧ ਤਾਂ ਸੋਹਣਾ ਹੁੰਦਾ।
ਨਾ।
ਵਧੀਆ ਦੁੱਧ ਦਿੰਦੇ।
ਮਲਾਈ ਲੱਗੀ ਹੁੰਦੀ।
ਵਧੀਆ ਏਦਾਂ ਦੁੱਧ ਮੁੱਲ ਜਿਹੜਾ ਦੂਜਾ ਲੈਣਾ ਨਾ, ਉਹਦੇ ਨਾਲੋਂ ਚੰਗਾ ਘਰ ਦਾ ਦੁੱਧ ਸਹੀ ਆ।
ਪੈਕਟਾਂ ਦੀ ਤਾਂ ਚਾਹ ਵੀ ਨਹੀਂ ਪੀਣ ਨੂੰ ਜੀ ਕਰਦਾ, ਬਣਦੀ ਵੀ ਨਹੀਂ ਹੁੰਦੀ, ਇਹਦੀ ਚਾਹ ਵਧੀਆ ਬਣਦੀ।
ਵਧੀਆ ਬਣਦੀ, ਨਾਲੇ ਘਰ ਦਾ ਦੁੱਧ ਆ, ਨਾਲੇ ਪਤਾ ਤਾਂ ਹੈ।
ਤੇ ਚਾਹ ਬਣ ਜਾਂਦੀ, ਨਾਲੇ ਦਹੀਂ ਵੀ ਲਾਈ ਦਾ।
ਹੋਰ ਕੀ। ਅੱਗੇ 2 ਕਿੱਲੋ ਦੁੱਧ ਦੇ ਜਿਹੜੇ ਪੈਕਟ ਲਿਆਈਦਾ, ਉਹ ਚਲੋ ਬਚਦਾ ਹੀ ਨਹੀਂ ਹੁੰਦਾ।
ਬਚਦਾ ਨਹੀਂ ਬਸ, ਇਹਦੇ ਵਿੱਚ ਹੁਣ ਦਹੀਂ ਵੀ ਲੱਗ ਜਾ, ਚਾਹ ਪਾਣੀ ਸਾਰੀ ਦਿਹਾੜੀ, ਸ਼ਾਮ ਨੂੰ ਫਿਰ ਬਚ ਜਾਣਾ। ਸ਼ਾਮ 2 ਕਿੱਲੋ ਫੇਰ ਆ ਜਾਣਾ।
ਹਾਂ।
ਉਹਦੇ ਚੋਂ ਫਿਰ ਜਾਂ ਦਹੀਂ ਲਾ ਲੈਣਾ, ਕੁਛ ਇਹ ਪਿਆ।
ਹੋਰ ਕੀ। ਸਹੀ ਆ, ਆਰਾਮ ਨਾਲ ਘਰ ਦੇ ਦੁੱਧ 'ਚ ਬਰਕਤ ਆ।
ਉਹ ਜਿਹੜਾ ਆਪਾਂ ਪੈਕਟਾਂ ਵਾਲਾ ਨਹੀਂ ਸਵਾਦ ਹੈਗਾ।
ਪੈਕਟ ਵਾਲਿਆਂ 'ਚ ਹੈ ਨਹੀਂ। ਹਾਂ, ਪੈਕਟਾਂ ਵਾਲਾ ਆ ਗਿਆ, ਇੱਕ ਸੁੱਕਾ ਦੁੱਧ ਆਉਂਦਾ ਆ।
ਹਾਂ।
ਉਹਦਾ ਵੀ ਨਹੀਂ ਫਾਇਦਾ ਕੋਈ, ਨੁਕਸਾਨ ਕਰਦਾ ਸੁੱਕਾ ਦੁੱਧ ਆਪਾਂ ਨੂੰ।
ਪੁੱਛਣਾ ਹੀ ਨਹੀਂ ਸੀ, ਚਾਹ ਪੀਣੀ।
ਭਾਬੀ ਨੂੰ ਪੁੱਛਣਾ। ਭਾਬੀ, ਭਾਬੀ, ਚਾਹ ਪੀਣੀ ਆ? ਨਹੀਂ ਕਹਿੰਦੇ। ਵੀ ਕਹਿੰਦੀ ਪੀਣੀ ਨਹੀਂ ਚਾਹ। ਭਾਬੀ ਨੂੰ ਨੀਂਦ ਆ ਰਹੀ ਆ, ਠੀਕ ਨਹੀਂ ਅੱਜ ਭਾਬੀ।
ਹੁਣ ਦੇਖਿਆ, ਹੋ ਗਿਆ ਹੁਣ ਪੂਰਾ।
ਦੇਖ ਲਓ। ਆਇਆ ਭਾਬੀ, ਆਇਆ ਭੂਆ, ਗੱਲ ਸੁਣ ਕੇ ਭਾਬੀ ਜੀ। ਚਲੋ ਜੀ, ਚਲੋ, ਚਾਹ ਬਣ ਗਈ ਐ, ਚਾਹ ਬਣ ਗਈ ਤੇ ਚਾਹ ਲੈ ਕੇ ਜਾ ਰਹੇ ਆਂ।
ਆਪਾਂ ਤਾਂ ਪੀਏ ਮਾੜੇ ਮੋਟੇ ਸੁਰਤੀ।
ਸੁਰਤੀ ਕਾਇਮ ਕਰੀਏ। ਚਾਹ ਤੋਂ ਬਿਨਾਂ ਪੀਤੀ ਤੇ ਸੁਰਤੀ ਨਹੀਂ ਕਾਇਮ ਹੁੰਦੀ ਹੈਗੀ।
ਚਾਹ ਪੀ ਬੀਬੀ, ਕਾਇਮ ਹੋ ਮਾੜੀ ਜਿਹੀ।
ਚਾਹ ਪੀ ਕੇ ਕਾਇਮ ਹੋ ਬੀਬੀ, ਅੱਜ ਤੂੰ ਢਿੱਲੀ ਜਿਹੀ ਪਈ ਲੱਗਦੀ ਆ।
ਅੱਜ ਕੋਈ ਗੱਲ ਗੁੱਲ ਨਹੀਂ ਆਉਂਦੀ, ਉਹ ਅੱਜ ਕਿਤੇ ਨਹੀਂ ਜਾਣਾ ਉਹਨੇ।
ਠੀਕ ਨਹੀਂ ਗੀ ਲੱਗਦੀ।
ਹੈਂ? ਕੌਣ ਨਹੀਂ ਠੀਕ?
ਬੀਬੀ।
ਬੀਬੀ, ਬੀਬੀ ਦਾ ਜੀ ਉਦਾਸ ਹੋਇਆ ਆ ਕੁੜੀਆਂ ਦੂਜੀਆਂ ਬਿਨਾਂ।
ਹਾਏ, ਬੀਬੀ ਕੁੜੀਆਂ ਬਿਨਾਂ ਉਦਾਸ ਹੋ ਗਈ।
ਮੇਰੇ ਕੋਲ ਆਂਦੀ ਨਹੀਂ ਨਾ ਇਹ, ਜ਼ਿਆਦਾ ਉਹਨਾਂ ਕੋਲ ਰਹਿ ਕੇ ਖੁਸ਼ ਆ।
ਹੁਣ ਤੁਹਾਨੂੰ ਕੀ ਪਤਾ? ਮੈਂ ਕਿਹਾ ਸਵੇਰ ਦਾ ਮੁੰਡਾ ਭੁੱਖਾ ਵਾ, ਜੇ ਮੈਂ ਇਹਨੂੰ ਕਿਹਾ ਕਿਉਂ ਮਾੜੀ ਬਣਨਾ ਆ, ਜੇ ਉਹਨੂੰ ਕਿਹਾ ਤਾਂ ਉਹਨੂੰ ਹੋਣਾ ਆ। ਤੇ ਫਿਰ ਕੇ ਰੋਟੀ ਖਾ ਕੇ
ਉਹ ਭੁੱਖਾ ਥੋੜੀ ਬੈਠਾ ਹੋਣਾ, ਉਹਨੇ ਕੋਈ ਨਾ ਕੋਈ ਖਾਧਾ ਆ ਵਾ, ਏਦਾਂ ਨਹੀਂ ਉਹ ਖਾ ਲੈਂਦਾ ਹੁੰਦਾ ਕੁਲਚੇ ਕੁਲਚੇ।
ਮੈਂ ਕਿਹਾ ਸਬਜ਼ੀ ਦੇ ਵੀ ਖਾ ਲਈ।
ਰੋਟੀ ਤਾਂ ਖਾ ਲਈ ਹੋਣੀ ਆ ਉਹਨੇ।
ਰੋਟੀ ਤਾਂ ਬੀਬੀ ਖਾਧੀ ਹੋਣੀ, ਇੰਨੀ ਭੁੱਖ ਥੋੜੀ ਕੱਟਦਾ ਉਹ।
ਉਹ ਤਾਂ ਤੁਹਾਨੂੰ ਪਤਾ ਹੀ ਆ ਬੀਬੀ।
ਮਾੜਾ ਮੋਟਾ ਤਾਂ ਕੁਝ ਖਾਧਾ ਹੀ ਹੋਊਗਾ। ਮੈਂ ਤਾਂ ਉਹਨੂੰ ਕਿਹਾ ਦਹੀਂ ਪੀ ਲਾ, ਕਹਿੰਦਾ ਨਹੀਂ ਪੀਣਾ। ਫੇਰ ਮੈਂ ਕਿਹਾ ਰੋਟੀ ਵੀ, ਮੈਂ ਤਾਂ ਰੋਟੀ ਵੀ ਪਕਾਈ ਹੋਈ ਸੀ।
ਓਏ, ਆ ਗਿਆ ਨਾ ਸ਼ੈਤਾਨੀ ਸ਼ੈਤਾਨ।
ਬੀਬੀ ਦੱਸ ਹੁਣ।
ਹਾਂ, ਕੀ ਕਹਿੰਦਾ?
ਨਹੀਂ ਬੀਬੀ, ਤੂੰ ਕੀ ਕਹਿੰਦੀ ਵਿਕਰਮ ਦੇ?
ਮੈਂ ਕਿਹਾ ਇੱਧਰੋਂ ਗੱਡੀ ਆ ਜਾਂਦੀ ਤਾਂ ਮੈਂ ਕਹਿੰਦੀ ਹੁਣ ਆ ਗਿਆ।
ਵਿਕਰਮ ਆ ਗਿਆ।
ਉੱਧਰੋਂ ਆ ਜਾਂਦੀ ਤਾਂ ਫੇਰ ਮੈਂ ਕਹਿੰਦੀ ਹੁਣ ਆ ਗਿਆ।
ਵਿਕਰਮ ਆ ਗਿਆ।
ਹਾਏ, ਬੀਬੀ ਨੂੰ ਫਿਕਰ ਆ ਨਾ ਵਿਕਰਮ ਦੀ।
ਬਹੁਤਾ ਆ।
ਹਾਂ।
ਸਾਰੇ ਤੜਫਦੀ ਆਂ ਮੈਂ।
ਹਾਂ।
ਕੀ ਹੈ?
ਕੀ? ਉੱਠੇ ਦਾ ਆਈ ਥੱਲਿਓਂ ਮੈਂ।
ਕਹਿੰਦਾ ਕੋਈ ਆਇਆ, ਕੋਈ ਨਹੀਂ ਆਇਆ ਹੈਗਾ, ਜਾਣ ਕੇ ਕਰਦਾ ਰਹਿੰਦਾ ਆ।
ਕਰਦਾ ਰਹਿੰਦਾ ਤੂੰ।
ਓਏ, ਜਾਣ ਕੇ ਕਾਹਦੇ ਛੇੜਦਾ ਰਹਿੰਦਾ ਆ?
ਉਹ ਬੋਲਦਾ ਨਾ। ਕੋਈ ਆਈ ਕਿੱਥੇ ਆ? ਭੂਈ ਨਹੀਂ ਆਈ ਪੁੱਤ ਅਜੇ। ਵਾਜ ਮਾਰ ਭੂਈ ਨੂੰ।
ਭੂਈ ਨੂੰ ਆਵਾਜ਼ ਮਾਰ ਲਾ। ਬਹੁਤ ਤੇਜ਼ ਆ ਬੀਬੀ ਇਹ।
ਕਹਿੰਦਾ ਭੂਈ ਆਈ।
ਕੋਈ ਆਈ ਤੇ ਲੱਗਦੀ।
ਲੈ, ਆ ਜਾ। ਭੂਈ ਆਈ ਆ, ਆ ਜਾ ਭੂਈ। ਹਾਂ।
ਚਾਹ ਪੀ ਲੈ।
ਆਈ, ਆਈ, ਆਈ। ਇੱਧਰ ਆ ਕੇ ਕਹਿ, ਕੀ ਕਹਿੰਦਾ ਓਏ? ਮੰਨੂ, ਮੰਨੂ ਓਏ।
ਮਨਵੀਰ।
ਕੀ ਕਹਿੰਦੇ?
ਮੈਨੂੰ ਕੀ ਕਹਿੰਦਾ ਦੱਸ। ਕਿੱਥੇ ਆ? ਹੋਰ ਕੌਣ ਆਇਆ?
ਹੋਰ ਕੌਣ?
ਸਹਿਜੇ।
ਹੈਂ, ਸਹਿਜੇ।
ਸਹਿਜੇ ਆਈ ਆ? ਆਵਾਜ਼ ਮਾਰ।
ਹੁਣ ਫੋਨ ਕੀਤਾ ਨਾ ਤੇ।
ਮਾਰਨ ਗਿਆ ਆਵਾਜ਼।
ਓਦਾਂ ਹੀ ਲੱਗਾ ਆ ਉਹ, ਉਹਨਾਂ ਨੂੰ ਚੇਤੇ ਬਹੁਤ ਕਰਦਾ ਸਹਿਜ ਨੂੰ। ਕਹਿੰਦਾ ਸਹਿਜ ਆ ਗਈ।
ਬਹੁਤ ਦੇ ਕਰਦਾ ਸਹਿਜ, ਸਹਿਜ ਦਾ ਬਹੁਤ ਕਰਦਾ।
ਕਹਿੰਦਾ ਇੱਕ ਭੂਈ ਆਈ ਆ, ਮੈਂ ਕਿਹਾ ਹੋਰ ਕੌਣ ਆ? ਕਹਿੰਦਾ ਸਹਿਜੇ।
ਸਹਿਜ ਦਾ ਬਹੁਤ ਕਰਦਾ ਨਾ ਇਹ ਵੀ।
ਉਹ ਜਸਲੀਨ ਨਾਲ ਲੜਦਾ ਰਹਿੰਦਾ।
ਸਹਿਜ ਨਾਲ ਜ਼ਿਆਦਾ ਇਹਦਾ ਤੇ ਆ।
ਸਹਿਜ ਨਾਲ। ਕਬੱਡੀ ਕੋਈ ਵੀ ਨਾ ਕਹਿੰਦਾ ਆ ਗਈ ਜੀ ਭੂਈ ਆ ਗਈ, ਸਹਿਜ ਆ ਗਈ। ਏਦਾਂ ਕਰਦਾ।
ਨਿਆਣਿਆਂ ਦਾ ਪਿਆਰ, ਨਿਆਣਿਆਂ ਦਾ।
ਹਾਂ। ਆ ਦੇ ਭੂਈ।
ਭੂਈ।
ਏਦਾਂ ਹੀ ਉਹ ਕਰਦੀ ਆ।
ਓਏ, ਕੀ ਹੋਇਆ?
ਕੀ ਕਹਿੰਦੀ ਭੂਈ? ਭੂਈ ਕੀ ਕਹਿੰਦੀ? ਭੂਈ ਕੀ ਕਹਿੰਦੀ? ਨੰਨੂ, ਭੂਈ ਕੀ ਕਹਿੰਦੀ?
ਹਾਂ। ਪਾਣੀ ਪਿਲਾਓ ਵੀ।
ਜਾ ਪਾਣੀ ਪਾ ਕੇ ਆ ਭੂਈ ਨੂੰ। ਪਾਣੀ ਪਾਉਣ ਗਿਆ।
ਏਦਾਂ ਹੀ ਕਰਦਾ ਇਹ, ਬਹੁਤ ਕਰਦਾ ਇਹ, ਕਿੰਨੇ ਦਿਨ ਹੋ ਗਏ।
ਜੇ ਮੈਂ ਨਾ, ਮੈਨੂੰ ਕਹੀ ਚਾਚੂ ਨਹੀਂ।
ਏਦਾਂ ਹੀ ਕਰਦਾ।
ਨੰਨੂ ਏ।
ਇਹਨੂੰ ਜ਼ਿਆਦਾ ਹੋ ਗਿਆ ਨਾ, ਇਹ ਰਹਿਣ ਦੇ, ਰਹਿ ਕੇ ਏਦਾਂ ਹੀ ਕਰਦਾ।
ਤੇ ਬਹੁਤ ਕਰਦਾ ਆ।
ਸੋਨੂੰ ਹੱਥ ਨਹੀਂ।
ਹੁਣ ਤੈਨੂੰ ਚੇਤੇ ਕਰਿਆ ਕਰਨਾ ਇਹਨੇ ਬੀਬੀ।
ਹਾਂ।
ਬੀਬੀ।
ਹੈਂ?
ਬੀਬੀ ਕਿੱਥੇ ਆ?
ਪੜਾਤੀ ਭੂਈ ਨੂੰ? ਪੜਾਤੀ ਪਾਣੀ?
ਚਾਹ ਨਹੀਂ ਪਾ ਕੇ ਆਇਆ ਭੂਈ ਨੂੰ?
ਭੂਈ ਚਾਹ ਪੀਣੀ, ਪੁੱਛ।
ਬੀਬੀ।
ਹੈਂ? ਪਾਣੀ ਛੇਤੀ ਪੀ ਲਿਆ? ਹਾਂ। ਤੇ ਫਿਰ ਚਾਹ? ਹੈਂ? ਕੁੜੀ ਨੇ ਹੀ ਪਾਣੀ ਪੀ ਲਿਆ।
ਪਤਾ ਨਹੀਂ ਕੀ ਕਹਿੰਦਾ ਰਹਿੰਦਾ, ਬੀਬੀ ਵੀ ਸੋਚਦੀ ਆ ਕੀ ਕਹੀ ਜਾਂਦਾ। ਹੈਨਾ ਬੀਬੀ?
ਬਾਏ ਕਰਦਾ।
ਬਾਏ ਸਹਿਜੇ।
ਏਦਾਂ ਕਰਦਾ।
ਨਿਆਣਿਆਂ ਦਾ ਜੀ ਲੱਗਾ ਰਹਿੰਦਾ।
ਹਾਂ।
ਜਿਹੜਾ ਉਹਨਾਂ ਦੋਹਾਂ ਨਿਆਣਿਆਂ ਨਾਲ
ਇਹ ਕੱਲਾ ਕਰਕੇ ਕਰਦਾ।
ਬੀਬੀ, ਨਿਆਣਿਆਂ ਨਾਲ ਦਿਲ ਲੱਗਾ ਰਹਿੰਦਾ, ਨਾਲੇ ਬੰਦੇ ਦਾ ਨਾ ਨਿਆਣਾ ਹੋਵੇ, ਖੂਨ ਵੱਧਦਾ ਰਹਿੰਦਾ ਬੰਦੇ ਦਾ, ਹੱਸਣ ਖੇਡਣ ਨਾਲ।
ਉਹ ਕਹਿੰਦੇ ਮੈਨੂੰ ਪ੍ਰੀਤ ਕਿਹਾ ਕਰ ਨਾਲ।
ਅੱਛਾ।
ਸਹਿਜ ਪ੍ਰੀਤ ਕਿਹਾ
ਹਾਂ, ਕਹਿੰਦੀ ਸਹਿਜ ਪ੍ਰੀਤ ਆ ਗਿਆ।
ਅੱਛਾ।
ਮੈਂ ਜਾਣ ਕੇ ਕਹਿੰਦੀ।
ਉਹਨੂੰ ਪਾਪਾ ਆ ਗਿਆ।